ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ ਜੀ, ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਿਓ। ਸਾਨੂੰ ਬਰੂਨੋ ਦੀਆਂ ਅੱਜ ਮੈਂ ਬਹੁਤ ਦਿਨਾਂ ਤੋਂ ਸੋਚ ਰਹੀ ਹਾਂ ਬਰੂਨੋ ਦੇ ਛੋਟੇ ਹੁੰਦੇ ਦੀ ਹੈ ਨਾ, ਇਹਦੀਆਂ ਜੋ ਕਰਾਮਾਤਾਂ ਕੀਤੀਆਂ ਹੋਈਆਂ ਨੇ ਤੁਹਾਨੂੰ ਉਹ ਦੱਸੀਏ। ਇਹ ਸਾਡੇ ਕੋਲ ਅਠਾਰਾਂ ਕੁ ਦਿਨ ਦਾ ਆਇਆ ਸੀ। ਉਸ ਤੋਂ ਬਾਅਦ ਹੀ ਸ਼ਾਇਦ ਹੈ ਨਾ ਵੀਹ ਪੱਚੀ ਕੁ ਦਿਨ ਦਾ ਹੋਊ, ਵੱਧ ਤੋਂ ਵੱਧ ਛੱਬੀ ਕੁ ਦਿਨ ਦਾ ਹੋਊ, ਮਹੀਨੇ ਦਾ ਤਾਂ ਹੈ ਨਹੀਂ ਸੀ। ਸਭ ਤੋਂ ਪਹਿਲੀ ਵਾਰ ਤਾਂ ਇਹ ਜਿਹੜੇ ਆਪਣੇ ਹੁੰਦੇ ਨੇ ਸਪੋਰਟ ਸ਼ੂ, ਉਹਨਾਂ 'ਚ ਵੜ ਗਿਆ। ਛੋਟਾ ਜਿਹਾ ਸੀ ਇਹ, ਵੱਡੇ ਚੂਹੇ ਕੁ ਜਿੱਡਾ ਸੀਗਾ, ਉਦੋਂ ਥੋੜ੍ਹਾ ਜਿਹਾ ਵੱਡਾ। ਸਪੋਰਟਸ ਸ਼ੂ ਦੇ ਵਿੱਚ ਵੜ ਗਿਆ ਸੀ, ਸਾਰੇ ਲੱਭ ਲਿਆ। ਅਸੀਂ ਇਹ ਸੋਚ ਸੋਚ ਕੇ ਕਮਲੇ ਹੋ ਗਏ ਵੀ ਇਹ ਕਿੱਥੇ ਗਿਆ, ਗਿਆ ਤਾਂ ਗਿਆ ਕਿੱਥੇ। ਫਿਰ ਅਸੀਂ ਉੱਪਰ ਵੀ ਚੜ੍ਹ ਨਹੀਂ ਸਕਦਾ, ਲੋਬੀ 'ਚ ਲੱਗੀ ਹੋਈ ਤੀ ਜਾਲੀ। ਅਸੀਂ ਸੋਚਿਆ ਵੀ ਕਿਤੇ ਨਿਕਲ ਨਹੀਂ, ਸਾਰਾ ਘਰ ਦੇਖ ਲਿਆ ਸੀ, ਘਰ ਬੈੱਡਾਂ ਦੇ ਨੀਚੇ ਸਾਰੇ ਕਿਤੇ ਫਰੋਲ ਫਰੋਲ ਕੇ ਦੇਖ ਲਿਆ, ਸਾਨੂੰ ਕਿਤੋਂ ਨਹੀਂ ਇਹ ਲੱਭਿਆ। ਜਦੋਂ ਅਸੀਂ ਦੇਖਿਆ, ਸਾਰੇ ਬੈਠ ਗਏ ਵੀ ਗਿਆ ਤਾਂ ਗਿਆ ਕਿੱਥੇ। ਤਾਂ ਇਹਦੀ ਥੋੜ੍ਹੀ ਜਿਹੀ ਉੱਪਰੋਂ ਢੂਹੀ ਦਿਸੀ ਮੈਨੂੰ। ਮੈਂ ਕਿਹਾ ਮੈਂ ਕਿਹਾ ਬਰੂਨੋ ਲੱਭ ਗਿਆ। ਕਹਿੰਦੇ ਕਿੱਥੇ ਹੈ? ਸਾਰੇ ਬਾਹਰ ਨੂੰ ਭੱਜੇ। ਮੈਂ ਕਿਹਾ ਨਾ ਇਸੇ ਰੂਮ 'ਚ ਹੈ। ਜਦੋਂ ਅਸੀਂ ਫਿਰ ਸਪੋਰਟ ਸ਼ੂਜ਼ ਦੇ ਵਿੱਚੋਂ ਮਸਾਂ ਕੱਢਿਆ ਇਹ। ਇਹ ਤਾਂ ਇਹਦੀ ਪਹਿਲੀ ਉਹ ਸੀਗੀ ਆਉਣ ਸਾਰ ਸਾਡੇ ਘਰ 'ਚ ਜਿਹੜੀ ਇਹਨੇ ਦਿਖਾਈ ਸਾਨੂੰ ਟ੍ਰਿਪ ਟ੍ਰਿਕ। ਅਤੇ ਦੂਜੀ ਇਹਦੀ ਤੁਹਾਨੂੰ ਦੱਸਾਂ, ਮੈਂ ਇੱਕ ਦਿਨ ਰੋਟੀ ਬਣਾ ਕੇ ਨਾ, ਮੈਂ ਰੋਟੀ ਬਣਾ ਕੇ ਇੱਕ ਦਿਨ ਰਸੋਈ 'ਚ ਬੈਠ ਕੇ ਪੀੜ੍ਹੀ 'ਤੇ ਬੈਠ ਕੇ ਖਾਣ ਲੱਗ ਗਈ। ਇਹ ਛੋਟਾ ਜਿਹਾ ਗਿਆ, ਮੇਰੀ ਪੀੜ੍ਹੀ ਦੇ ਨੀਚੇ ਵੜਿਆ। ਮੇਰੇ ਬੇਟੇ ਦੇ ਕਹਿੰਦੇ ਕਹਿੰਦੇ ਮੰਮੀ ਬਰੂਨੋ ਆ ਗਿਆ, ਬਰੂਨੋ ਆ ਗਿਆ। ਮੇਰੀ ਸਬਜ਼ੀ ਵਾਲੀ ਕੌਲੀ 'ਚ ਮੂੰਹ ਪਾ ਲਿਆ ਇਹਨੇ, ਇਹਦਾ ਮੂੰਹ ਮੱਚਿਆ, ਫਿਰ ਉਹ ਧੋਤਾ। ਇਹਨੇ ਬਹੁਤ ਵੱਡੀਆਂ ਵੱਡੀਆਂ ਉਹ ਕੀਤੀਆਂ ਹੋਈਆਂ ਨੇ। ਫਿਰ ਇਹ ਇੱਕ ਵਾਰ ਸਿੱਧਣ ਸਿੱਧਾ ਸੜਕ 'ਤੇ ਜਾਂਦਾ ਹੁੰਦਾ ਸੀ, ਹੁਣ ਅਸੀਂ ਤਾਂ ਹੀ ਜਾਲੀ ਲਾ ਕੇ ਰੱਖਦੇ ਹਾਂ। ਸੜਕ ਦੇ ਉੱਤੇ ਕੁੱਤਿਆਂ 'ਤੇ ਹਮਲਾ ਕੀਤਾ ਇਹਨੇ ਜਾ ਕੇ, ਵੱਡਾ ਸੀ ਉਦੋਂ ਤਾਂ ਤਾਂ ਕਿਸੇ ਨੇ ਚ ਮੋਟਰਸਾਈਕਲ ਮਾਰਿਆ। ਫਿਰ ਇਹਦਾ ਪਿਛਲੀ ਸਾਈਡ ਸਾਨੂੰ ਐਂ ਹੋ ਗਿਆ ਵੀ ਟੁੱਟ ਗਈ, ਪਰ ਉਹ ਠੀਕ ਹੋ ਗਈ ਪਰਮਾਤਮਾ ਦੀ ਕਿਰਪਾ ਨਾਲ, ਹੈ ਨਾ। ਅਤੇ ਹੋਰ ਵੀ ਬਹੁਤ ਹੋਣੇ, ਤੁਹਾਨੂੰ ਉਹ ਅਗਲੀ ਵੀਡੀਓ 'ਚ ਦੱਸਾਂਗੇ ਜੋ ਜੋ ਇਹਨੇ ਕੀਤੀਆਂ ਹੋਈਆਂ ਨੇ। ਸਾਡੀ ਹਾਸੀ ਵੀ ਆਉਂਦੀ ਹੁੰਦੀ ਇਹਦੀਆਂ ਗੱਲਾਂ ਤੋਂ। ਅਤੇ ਹੁਣ ਦੇਖੋ ਯੋਗਾ ਕਰ ਰਹੇ ਨੇ ਬਰੂਨੋ ਜੀ, ਸਾਡੇ ਵਿੱਚ ਬੈਠੇ ਨੇਗੇ। ਤੁਹਾਨੂੰ ਹੁਣ ਇਹਦੀ ਝੱਟ ਦਿਖਾਉਂਦੀ ਹਾਂ, ਪੈਰਾਂ 'ਤੇ ਕੈਮਰਾ ਨਹੀਂ ਲਾਉਣ ਦਿੰਦਾ। ਦੇਖੋ ਬਰੂਨੋ ਨੇ ਪੈਰ ਕਿੰਨੇ ਗੰਦੇ ਕਰ ਲਏ। ਹੈ ਬਰੂਨੋ, ਬਰੂਨੋ, ਆ ਬਰੂਨੋ ਦੇ ਪੈਰਾਂ ਦੀ ਆਪਾਂ ਫੋਟੋ ਖਿੱਚਦੇ ਹਾਂ। ਬਰੂਨੋ, ਆ ਤੇਰੇ ਪੈਰ ਕਿੰਨੇ ਗੰਦੇ ਨੇ, ਬਹੁਤ ਚਲਾਕ ਹੈ ਇਹ। ਬਰੂਨੋ, ਆ ਤੇਰੇ ਪੈਰ ਕਿੰਨੇ ਗੰਦੇ ਨੇ ਪੁੱਤ, ਆਹ ਪੈਰ।
ਇੱਕ ਵੀ ਨਹੀਂ ਹਟਦੀ ਮੇਰੇ ਪੈਰ ਦਿਖਾਉਣ, ਹੁਣ ਗੁੱਸਾ ਦਿਖਾਉਣ ਲੱਗ ਗਿਆ। ਇਹ ਕਿੱਥੋਂ ਪਾ ਕੇ ਲਿਆਏ ਜਰਾਬਾਂ? ਤੂੰ ਵੀ ਯੋਗਾ ਕਰ ਲੈ, ਤੂੰ ਵੀ ਯੋਗਾ ਕਰਦਾ। ਦੇਖੋ, ਬਰੂਨੋ ਬਰਾਬਰ ਯੋਗਾ ਕਰਦਾ। ਉਧਰੋਂ ਉਹਨੇ ਘੂਰਤਾ, ਗੁੱਸਾ ਮੇਰੇ ਤੇ ਕੱਢੀ ਜਾਂਦਾ। ਚੰਗਾ, ਮੈਂ ਤਾਂ ਉਧਰ ਜਾਂਦੀ ਹਾਂ ਫਿਰ, ਮੈਂ ਤਾਂ ਉਧਰ ਜਾ ਕੇ ਆਉਂਦੀ ਹਾਂ। ਫਲੀਆਂ ਫੇਰ ਬਹੁਤ ਲੱਗ ਰਹੀਆਂ ਨੇ ਨਾ।